ਊਦ ਔਰ ਅਤਰ ਇੱਕ ਐਸੀ ਰੱਬ ਦੀ ਨੇਮਤ ਹੈ ਬਣਾਈ ਹੋਈ ਵੀ ਇਹ ਇਨਸਾਨ ਦੀ ਨਾ ਪਰਸਨੈਲਿਟੀ ਚੇਂਜ ਕਰ ਦਿੰਦਾ। ਬੰਦੇ ਦੀ ਜਿਹੜੀ ਲੁੱਕ ਹੈ, ਮੰਨ ਲਓ ਡਰੈਸ ਨਾਲ ਜਿੰਨੀ ਮਰਜ਼ੀ ਹੋਵੇ, ਲੇਕਿਨ ਜਦੋਂ ਬੰਦੇ ਨੂੰ ਖੁਸ਼ਬੂ, ਦੂਸਰੇ ਸਾਹਮਣੇ ਵਾਲੇ ਬੰਦੇ ਨੂੰ ਖੁਸ਼ਬੂ ਆਉਂਦੀ ਹੈ ਨਾ, ਉਹਦੀ ਗੱਲਬਾਤ ਹੀ ਕੁਝ ਹੋਰ ਹੁੰਦੀ। ਲੱਕੜ ਤੋਂ ਤਿਆਰ ਹੁੰਦੇ ਨੇ ਇਹ। ਇਹ ਰੱਬ ਨੇ ਨਾ ਇੱਕ ਨਿਜ਼ਾਮ ਬਣਾਇਆ, ਉਹਨੇ ਖੁਸ਼ਬੂ ਵਾਲੇ ਦਰਖਤ ਪੈਦਾ ਕੀਤੇ, ਉਸ ਤੋਂ ਬਾਅਦ ਉਹਦਾ ਜਿਹੜਾ ਆਇਲ ਨਿਕਲਦਾ, ਉਹ ਤੋਂ ਊਦ ਪੈਦਾ ਹੋ ਜਾਂਦਾ। ਪਰਫਿਊਮਾਂ ਤੋਂ ਬਾਹਰ ਆਓ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਰਿਹਾ, ਪਰ ਜਿਹੜੀ ਚੀਜ਼ ਓਰੀਜਨਲ ਹੈ, ਜਿੱਥੋਂ ਮਰਜ਼ੀ ਹੈ, ਜਿਹੜੀ ਚੀਜ਼ ਓਰੀਜਨਲ ਹੈ ਉਹੀ ਖਰੀਦੋ। 400 ਕਿਸਮ ਦੇ ਅਤਰ ਨੇ, ਉਹ ਚੋਂ 200 ਕਿਸਮ ਦੇ ਟੌਪ ਦੇ ਨੇ। ਉਹਦੇ ਵਿੱਚੋਂ ਵੀ ਸਾਨੂੰ ਛਾਂਟਦਿਆਂ ਨੂੰ ਕਈ ਸਾਲ ਲੱਗ ਗਏ। ਅਸੀਂ 11 ਅਤਰ ਛਾਂਟੇ ਹੋਏ ਆ, ਜਿਨ੍ਹਾਂ ਦੇ ਵਿੱਚੋਂ ਸਿਆਮਾ ਊਦ ਹੋ ਗਿਆ, ਹਸਨ ਊਦ ਹੋ ਗਿਆ, ਅਹਮਦ ਅਰਬੀ ਹੋ ਗਿਆ, ਸ਼ਮਾਮਾ ਹੋ ਗਿਆ, ਮਸਕੇ ਰਜਾਲੀ ਹੋ ਗਿਆ। ਆਪਣਾ ਜਿਹੜਾ ਅਤਰ ਹੈ ਨਾ ਜੀ, ਇਕੱਲਾ punjab ਨਹੀਂ, ਪੂਰੀ ਦੁਨੀਆ ਦੇ ਵਿੱਚ ਜਾਂਦਾ। ਇਹ ਰੱਬ ਦਾ ਅਹਿਸਾਨ ਹੈ। ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਸਾਡੇ ਇੰਸਟਾ ਤੇ ਹੀ ਜਾ ਕੇ ਦੇਖ ਸਕਦੇ ਹੋ ਲੋਕਾਂ ਦਾ ਸਾਨੂੰ ਕਿੰਨਾ ਕੁ ਪਿਆਰ ਮਿਲਦਾ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ the city headlines. ਅੱਜ ਅਸੀਂ ਮਲੇਰਕੋਟਲੇ ਦੀ ਇੱਕ ਅਜਿਹੀ ਸ਼ਾਪ ਤੇ ਪਹੁੰਚੇ ਹਾਂ ਜਿੱਥੇ ਦੇਸ਼ਾਂ ਵਿਦੇਸ਼ਾਂ ਤੇ ਅਰਬ ਕੰਟਰੀਆਂ ਤੱਕ ਦੇ ਪਰਫਿਊਮ ਤੇ ਅਤਰ ਮਿਲ ਜਾਣਗੇ ਤੁਹਾਨੂੰ। ਤਾਂ ਤਸਵੀਰ ਦਿਖਾ ਦਿਓ ਇੱਕ ਵਾਰੀ ਕਿ ਕਿਸ ਤਰ੍ਹਾਂ ਦੇਖੋ ਦੁਕਾਨ ਜਿਹੜੀ ਹੈ ਉਹ ਸਜਾਈ ਹੋਈ ਹੈ, ਤਾਂ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਗੋਲਡ ਮੈਡਲ ਜਿਹੜੇ ਨੇ ਉਹ ਰੱਖੇ ਹੁੰਦੇ ਨੇ। ਤਾਂ ਗੱਲਬਾਤ ਵੀ ਕਰਾਂਗੇ ਕਿ ਵਾਕਈ ਇਹ ਗੋਲਡ ਮੈਡਲ ਹੈ ਜਾਂ ਫਿਰ ਕੀ ਚੀਜ਼ ਹੈ। ਸਰ, ਬਹੁਤ ਬਹੁਤ ਸਵਾਗਤ ਹੈ।
Thank you ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਸਰ, ਜਿਸ ਤਰ੍ਹਾਂ ਮੈਂ ਕਿਹਾ ਇਹ ਗੋਲਡ ਮੈਡਲ ਰੱਖੇ ਹੋਏ ਆ ਸਾਰੇ, ਕਿ ਵਾਕਈ ਗੋਲਡ ਮੈਡਲ ਨੇ ਇਹ, ਕੀ ਨੇ ਇਹ?
ਇਹ ਗੋਲਡ ਮੈਡਲ ਹੀ ਨੇ। ਇਹ ਗੋਲਡ ਮੈਡਲ ਉਹ ਨੇ ਜਿਹੜੇ ਜਦੋਂ ਇੱਕ ਵਾਰੀ ਲਗਾ ਲੈਂਦਾ ਨਾ ਬੰਦਾ, 10 ਬੰਦਿਆਂ 'ਚ ਖੜਾ ਹੋਇਆ, ਬੰਦੇ ਦੀ ਪਰਸਨੈਲਿਟੀ ਚੇਂਜ ਹੋ ਜਾਂਦੀ ਹੈ। ਮਤਲਬ ਊਦ ਜਾਂ ਅਤਰ, ਊਦ ਔਰ ਅਤਰ ਇੱਕ ਐਸੀ ਰੱਬ ਦੀ ਨੇਮਤ ਹੈ ਬਣਾਈ ਹੋਈ ਵੀ ਇਹ ਇਨਸਾਨ ਦੀ ਨਾ ਪਰਸਨੈਲਿਟੀ ਚੇਂਜ ਕਰ ਦਿੰਦਾ। ਬੰਦੇ ਦੀ ਜਿਹੜੀ ਲੁੱਕ ਹੈ, ਮੰਨ ਲਓ ਡਰੈਸ ਨਾਲ ਜਿੰਨੀ ਮਰਜ਼ੀ ਹੋਵੇ, ਲੇਕਿਨ ਜਦੋਂ ਬੰਦੇ ਨੂੰ ਖੁਸ਼ਬੂ, ਦੂਸਰੇ ਸਾਹਮਣੇ ਵਾਲੇ ਬੰਦੇ ਨੂੰ ਖੁਸ਼ਬੂ ਆਉਂਦੀ ਹੈ ਨਾ, ਉਹਦੀ ਗੱਲਬਾਤ ਹੀ ਕੁਝ ਹੋਰ ਹੁੰਦੀ ਹੈ।
ਜੀ ਸਰ, ਖਾਸੀਅਤ ਕੀ ਹੈ ਇਹਨਾਂ ਦੇ ਵਿੱਚੋਂ? ਕਿਉਂਕਿ ਅਕਸਰ ਨਾਰਮਲ ਪਰਫਿਊਮ ਤਾਂ ਲੋਕ ਲਾਉਂਦੇ ਨੇ, ਉਹਨਾਂ ਨੂੰ ਪਤਾ ਵਾ ਕੀ ਚੀਜ਼ ਹੈ, ਇਹਨਾਂ 'ਚ ਖਾਸੀਅਤ ਕੀ ਹੈ?
ਬ੍ਰਦਰ, ਇਹ ਨਾ ਮੈਂ ਤੁਹਾਨੂੰ ਦੱਸਦਾ ਕੀ ਹੈ। ਅਸਲ ਨਾ ਇਹ ਹੁੰਦੇ ਨੇ ਅਰੇਬੀਅਨ ਊਦ। ਅਰੇਬੀਅਨ ਊਦ ਜਿਹੜੇ ਹੁੰਦੇ ਨੇ ਨਾ, ਇਹ ਆ ਦੇਖੋ, ਇਹ ਆ ਲੱਕੜ ਹੈ ਇੱਕ, ਲੱਕੜ ਤੋਂ ਤਿਆਰ ਹੁੰਦੇ ਨੇ ਇਹ। ਮੰਨ ਲਓ ਜਿਵੇਂ ਆਹ ਵਾਲੀ ਲੱਕੜ ਹੈ ਨਾ, ਲੱਕੜ ਤੋਂ ਤਿਆਰ ਹੁੰਦੇ ਨੇ। ਇਹ ਰੱਬ ਨੇ ਨਾ ਇੱਕ ਨਿਜ਼ਾਮ ਬਣਾਇਆ, ਉਹਨੇ ਖੁਸ਼ਬੂ ਵਾਲੇ ਦਰਖਤ ਪੈਦਾ ਕੀਤੇ, ਉਸ ਤੋਂ ਬਾਅਦ ਉਹਦਾ ਜਿਹੜਾ ਆਇਲ ਨਿਕਲਦਾ, ਉਹ ਤੋਂ ਊਦ ਪੈਦਾ ਹੋ ਜਾਂਦਾ। ਊਦ ਜਿਹੜਾ ਹੁੰਦਾ ਫਿਰ ਉਹ ਮੰਨ ਲਓ ਜਿਵੇਂ ਕਹ ਦਈਏ ਪੁਰਾਣੇ ਜ਼ਮਾਨੇ ਦੇ ਵਿੱਚ ਇਹੀ ਚੀਜ਼ਾਂ ਹੁੰਦੀਆਂ ਸੀ, ਇਹਨਾਂ ਨਾਲ ਲੋਕ ਇਲਾਜ ਵੀ ਕਰਦੇ ਸੀ, ਇਲਾਜ ਵੀ ਕਰਦੇ ਸੀ ਔਰ ਇਹ ਖੁਸ਼ਬੂ ਵਾਸਤੇ ਮੰਨ ਲਓ ਇਸਤੇਮਾਲ ਕਰਦੇ ਸੀ ਉਹਨਾਂ ਨੂੰ।
ਜੀ। ਤਾਂ ਸਰ, ਜਿਸ ਤਰ੍ਹਾਂ ਲੋਕਾਂ ਨੂੰ ਤਾਂ ਮੈਂ ਸਮਝਦਾ ਕਿ ਇਹਨਾਂ ਚੀਜ਼ਾਂ ਦਾ ਤਾਂ ਮੇਰੇ ਖਿਆਲ ਪਤਾ ਨਹੀਂ ਹੋਏਗਾ। ਜੇ ਗੱਲ ਕਰੀਏ ਸਿਟੀ ਦੀ, ਸਿਟੀ ਦੇ ਵਿੱਚ ਇਹ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ ਨੇ, ਤੇ ਕਿਵੇਂ ਸੋਚਿਆ ਕਿ ਵੀ ਇਹ ਚੀਜ਼ਾਂ ਮਾਰਕੀਟ ਦੇ ਵਿੱਚ ਦੇਣੀਆਂ ਚਾਹੀਦੀਆਂ ਤੇ ਅਰਬ ਕੰਟਰੀਆਂ ਤੱਕ ਦੇ ਤੁਸੀਂ ਲਿਆ ਕੇ ਇੱਥੇ ਲੋਕਾਂ ਨੂੰ ਡਿਸਟ੍ਰੀਬਿਊਟ ਕਰ ਰਹੇ ਹੋ, ਵੀ ਦੇ ਰਹੇ ਹੋ ਜਾਂ ਸੇਲ ਕਰ ਰਹੇ ਹੋ?
ਉਹਦਾ ਰੀਜ਼ਨ ਇਹ ਹੈ ਵੀ ਅਸੀਂ ਜਿਹੜੇ ਮੁਸਲਿਮ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਅਸੀਂ ਨਾ ਬਚਪਨ ਦੇ ਵਿੱਚ ਹੀ ਸਾਨੂੰ ਅੱਤਰ ਜਿਹੜਾ ਹੈਗਾ ਸ਼ੌਕ ਹੁੰਦਾ ਹੈ। ਜਿਵੇਂ 8-10 ਸਾਲ ਦੀ ਉਮਰ ਦੇ ਵਿੱਚ ਹੀ ਮਾਂ-ਬਾਪ ਨੇ ਨਲਾ ਧਲਾ ਕੇ ਅੱਤਰ ਲਗਾ ਕੇ ਤੋਰ ਦੇਣਾ, ਚੱਲ ਵੀ ਹੁਣ ਮਸਜਿਦ ਜਾ, ਹਨਾ। ਮਤਲਬ ਉਹ ਚੀਜ਼ਾਂ ਸਾਡੇ ਨਾ ਮਤਲਬ ਜਿਵੇਂ ਕਹਦੀਏ ਸਾਡੇ ਕਲਚਰ ਦੇ ਵਿੱਚ ਹੈ ਅਸਲ ਤਾਂ। ਲੇਕਿਨ ਇਹ ਇੰਨੀ ਕੁ ਓਰੀਜਨਲ ਚੀਜ਼ ਆ, ਮੈਂ ਸਾਰਿਆਂ ਨੂੰ ਅਪੀਲ ਕਰਦਾ ਹੁੰਨਾ ਵੀ ਯਾਰ ਤੁਸੀਂ ਨਾ ਸਿੰਥੈਟਿਕ ਤੋਂ ਬਾਹਰ ਆਓ, ਪਰਫਿਊਮਾਂ ਤੋਂ ਬਾਹਰ ਆਓ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਰਿਹਾ, ਪਰ ਜਿਹੜੀ ਚੀਜ਼ ਓਰੀਜਨਲ ਹੈ, ਜਿੱਥੋਂ ਮਰਜ਼ੀ ਹੈ, ਜਿਹੜੀ ਚੀਜ਼ ਓਰੀਜਨਲ ਹੈ ਉਹੀ ਖਰੀਦੋ। ਅੱਛੀ ਚੀਜ਼ ਦਾ ਮੰਨ ਲਓ ਤੁਹਾਨੂੰ ਨਾ ਤਾਂ ਕੋਈ ਇਹਦਾ ਸਾਈਡ ਇਫੈਕਟ ਹੋਵੇ ਔਰ ਇਹਦੀ ਜਿਹੜੀ ਖੁਸ਼ਬੂ ਹੋਊਗੀ ਨਾ ਦੂਸਰੀਆਂ ਨਾਲੋਂ ਕਿਤੇ ਜ਼ਿਆਦਾ ਵੱਖਰੀ ਹੋਊਗੀ।
ਵੱਖਰੀ ਹੋਏਗੀ।
ਹਾਂਜੀ ਹਾਂਜੀ।
ਤਾਂ ਜਿਵੇਂ ਦੇਖਿਆ ਕਿ ਅਸੀਂ ਇੱਥੇ ਲਾ ਰਹੇ ਸੀਗੇ, ਪੂਰੇ ਸ਼ਾਪ ਦੇ ਵਿੱਚ ਸਮੈਲ ਆ ਰਹੀ ਸੀ। ਅਕਸਰ ਜਿਹੜੇ ਚੀਜ਼ ਆਪਾਂ ਲਾਉਂਦੇ ਆ ਉਹ ਤਾਂ ਮਤਲਬ ਅਲੱਗ ਜੀ ਸਮੈਲ ਹੁੰਦੀ, ਪਰ ਇਹ ਐਂ ਲੱਗਦਾ ਵੀ ਜੰਨਤ ਵਰਗਾ ਨਜ਼ਾਰਾ ਹੈਗਾ।
ਹਾਂ, ਦੇਖੋ ਤੁਹਾਨੂੰ ਇੱਕ ਮੈਂ ਮਿਸਾਲ ਦਿੰਨਾ ਇਹਦਾ ਕੀ ਹੈ। ਦੇਖੋ ਤੁਹਾਡੀ ਗੱਲ ਮੈਂ ਵਿਚਾਲੇ ਹੈ, ਮੈਂ ਨਾ ਬੈਠਾ ਹੁਣ ਅੱਤਰ ਦਿਖਾ ਰਿਹਾ ਸੀਗਾ, ਵੀਰ ਜੀ ਨੇ ਇਹਨਾਂ ਮਲ ਕੈਮਰਾ ਮਾਰਿਓ ਜਰਾ, ਕੈਮਰਾ ਮਾਰਿਓ। ਇਹ ਵੀਰ ਜੀ ਨੇ ਨਾ ਮੈਨੂੰ ਆ ਕੇ ਕਿਹਾ, ਕਹਿੰਦੇ ਕੱਲ ਮੈਂ ਦੀਪ ਹਸਪੀਟਲ ਦੇ ਵਿੱਚ ਕੋਈ ਮਰੀਜ਼ ਦੀ ਖਬਰ ਨੂੰ ਗਿਆ, ਉੱਥੇ ਕੋਈ ਸਾਡਾ ਮੰਨ ਲਓ ਇੱਥੋਂ ਅੱਤਰ ਲੈ ਕੇ ਗਿਆ ਹੋਣਾ ਰਿਸ਼ਤੇਦਾਰ, ਉਹਨੇ ਉਹਦੇ ਅੱਤਰ ਲੱਗਿਆ ਹੋਇਆ, ਕਹਿੰਦੇ ਉਹਦੇ ਚੋਂ ਬਹੁਤ ਸੋਹਣੀ ਖੁਸ਼ਬੂ ਆ ਰਹੀ ਸੀ। ਮੈਂ ਉਹਨੂੰ ਪੁੱਛਿਆ ਕਿੱਥੋਂ ਲੈਤਾ, ਕਹਿੰਦੇ ਉਹ ਕਹਿੰਦੇ ਨੇ ਫਲਾਂ ਜਗ੍ਹਾ ਤੋਂ ਲੈ ਕੇ। ਹੁਣ ਇਹਨਾਂ ਨੇ ਮੈਨੂੰ ਜਦੋਂ ਦੱਸਿਆ ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ ਵੀ ਰੱਬਾ ਤੇਰਾ ਅਹਿਸਾਨ ਹੈ ਇਹ, ਤੇਰਾ ਕਰਮ ਹੈ ਇਹ, ਇਹ ਲੋਕਾਂ ਦਾ ਪਿਆਰ ਹੈ ਜਿਹੜਾ ਸਾਨੂੰ ਇਹ ਇਨਸ਼ਾਅੱਲਾ ਇਨਸ਼ਾਅੱਲਾ ਅਸੀਂ ਇੱਕ ਦਿਨ ਬਹੁਤ ਜ਼ਿਆਦਾ ਕਾਮਯਾਬ ਹੋਵਾਂਗੇ।
ਸਰ, ਸ਼ੀਸ਼ੀਆਂ ਬਹੁਤ ਸਾਰੀ ਰੱਖੀ ਹੈ, ਕਿ ਕਿਹੜੇ ਕਿਹੜੇ ਬ੍ਰਾਂਡ ਨੇ ਇਹ ਤੇ ਕਿਹੜਾ ਸਭ ਤੋਂ ਬੈਸਟ ਹੈ ਜਾਂ ਸਾਰੇ ਬੈਸਟ ਨੇ?
ਜਿਵੇਂ ਨਹੀਂ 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 ਨਹੀਂ, ਸਾਡੇ ਕੋਲ ਨਾ ਅੱਤਰ ਤਾਂ ਹੈਗਾ ਬਹੁਤ ਕਿਸਮ ਦੇ, 400 ਕਿਸਮ ਦੇ ਅੱਤਰ ਨੇ, ਉਹ ਚੋਂ 200 ਕਿਸਮ ਦੇ ਟੌਪ ਦੇ ਨੇ। ਉਹਦੇ ਵਿੱਚੋਂ ਵੀ ਸਾਨੂੰ ਛਾਂਟਦਿਆਂ ਨੂੰ ਕਈ ਸਾਲ ਲੱਗ ਗਏ। ਅਸੀਂ 11 ਅੱਤਰ ਛਾਂਟੇ ਹੋਏ ਆ, ਜਿਨ੍ਹਾਂ ਦੇ ਵਿੱਚੋਂ ਸਿਆਮਾ ਊਦ ਹੋ ਗਿਆ, ਹਸਨ ਊਦ ਹੋ ਗਿਆ, ਅਹਮਦ ਅਰਬੀ ਹੋ ਗਿਆ, ਸ਼ਮਾਮਾ ਹੋ ਗਿਆ, ਮਸਕੇ ਰਜਾਲੀ ਹੋ ਗਿਆ, ਮਸਕੇ ਸਫੀ ਹੋ ਗਿਆ, ਇਦਾਂ ਦੇ ਵਾਈਟ ਊਦ ਹੋ ਗਿਆ, ਸੁਲਤਾਨ ਅਰਬੀ ਹੋ ਗਿਆ। ਇਦਾਂ ਦੇ ਸਾਡੇ ਕੋਲ ਬਹੁਤ ਸਾਰੀ ਵੈਰਾਈਟੀਆਂ ਨੇ ਜਿਹੜੀਆਂ ਮੰਨ ਲਓ ਜਿਵੇਂ ਕਹਦੀ ਆਪਾਂ ਜਿਨ੍ਹਾਂ ਨੂੰ ਟੌਪ ਕਹਿ ਰਹੇ। ਸਾਡੀ ਨਾ ਜਿਵੇਂ ਤੁਸੀਂ ਵੈਬਸਾਈਟ ਤੇ ਵੀ ਜਾ ਕੇ ਦੇਖ ਸਕਦੇ ਹੋ, ਸਾਡੇ ਇੰਸਟਾ ਤੇ ਵੀ ਜਾ ਕੇ ਦੇਖ ਸਕਦੇ ਹੋ, ਲੋਕਾਂ ਦਾ ਸਾਨੂੰ ਕਿੰਨਾ ਕੁ ਪਿਆਰ ਮਿਲਦਾ ਹੈਗਾ।
ਅਸੀਂ ਵੀ ਲੁਧਿਆਣੇ ਤੋਂ ਸਰ ਪਹੁੰਚੇ ਤੁਹਾਡੇ ਕੋਲ, ਅਸੀਂ ਦੇਖਿਆ ਵੀ ਕਿਸ ਤਰੀਕੇ ਨਾਲ ਸਰ ਵੀ ਅਰਬਾਂ ਕੰਟਰੀਆਂ ਤੋਂ ਲਿਆ ਕੇ ਲੋਕਾਂ ਨੂੰ ਦੇ ਰਹੇ ਨੇ, ਲੁਧਿਆਣੇ ਤੱਕ ਵੀ ਤੁਸੀਂ ਬਹੁਤ ਮਸ਼ਹੂਰ ਹੋ।
ਰੱਬ ਦਾ ਸ਼ੁਕਰ ਹੈ ਜੀ। ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ, ਆਪਣਾ ਜਿਹੜਾ ਅੱਤਰ ਹੈ ਨਾ ਜੀ, ਇਕੱਲਾ punjab ਨਹੀਂ, ਪੂਰੀ ਦੁਨੀਆ ਦੇ ਵਿੱਚ ਜਾਂਦਾ। ਇਹ ਰੱਬ ਦਾ ਅਹਿਸਾਨ ਹੈ। ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਮਤਲਬ ਕੋਈ ਐਸੀ ਕੰਟਰੀ ਨਹੀਂ। ਆ ਮੇਰੇ ਚੈਟ ਕੱਢ ਕੇ ਦੇਖ ਲਓਗੇ, ਸਵੇਰ ਦੇ ਫੋਨ ਆਏ, ਲੋਕਾਂ ਦੇ ਮੈਸੇਜ ਆਏ ਹੋਏ ਵੀ ਤੁਹਾਡਾ ਅੱਤਰ ਆਇਆ, ਮੇਰੇ ਪਾਸ ਪਹੁੰਚਿਆ, ਬਹੁਤ ਅੱਛਾ। ਅਸੀਂ ਇੰਡੀਆ ਦੇ ਵਿੱਚ ਨਾ ਆਲ ਇੰਡੀਆ ਅਸੀਂ ਹੋਮ ਡਿਲੀਵਰੀ ਫ੍ਰੀ ਕਰਦੇ ਹਾਂ ਬਿਲਕੁਲ। ਤੇ ਸਾਡੇ ਕੋਲੋਂ ਨਾ ਅੱਤਰ ਲੋਕ ਲੈ ਜਾਂਦੇ ਨੇ ਆਪਣੇ ਘਰਾਂ ਦੇ ਵਿੱਚ ਰੱਖ ਕੇ, ਉਸ ਤੋਂ ਬਾਅਦ ਕੋਈ ਵੀ ਜਿਵੇਂ ਕੋਈ ਬਾਹਰ ਜਾ ਰਿਹਾ ਹੁੰਦਾ, NRIs ਆਏ ਹੋਏ ਸੀਗੇ ਹੁਣ, ਉਹ ਉਹਨਾਂ ਦੇ ਹੱਥ ਮੰਗਵਾ ਲੈਂਦੇ ਨੇ। ਪਰ ਜਦੋਂ ਨਾ ਸਾਨੂੰ ਰਿਪਲਾਈ ਆਉਂਦਾ ਨਾ, ਸਾਨੂੰ ਹੋਰ ਹੌਸਲਾ ਵੱਧਦਾ ਕੰਮ ਕਰਨ ਦਾ ਸਾਡਾ ਵੀ ਇਹ ਹੋਰ ਅੱਛੀ ਚੀਜ਼ ਵੇਚੀ ਹੈ।
ਅੱਜ ਕੱਲ੍ਹ ਲੋਕ ਬ੍ਰਾਂਡਾਂ ਨੂੰ ਜ਼ਿਆਦਾ ਇਸਤੇਮਾਲ ਕਰਦੇ ਨੇ, ਬ੍ਰਾਂਡ ਵੱਲ ਜ਼ਿਆਦਾ ਫੋਕਸ ਕਰਦੇ ਨੇ, ਸੂਟ ਬੂਟ ਬ੍ਰਾਂਡ ਪਾਉਣੇ, ਗੱਡੀਆਂ ਬ੍ਰਾਂਡ ਰੱਖਣੀਆਂ, ਤੇ ਜੇ ਮੈਂ ਸਮਝਦਾ ਜੇ ਇਹ ਬ੍ਰਾਂਡ ਨਹੀਂ ਲਾਇਆ ਫਿਰ ਮੈਂ ਸਮਝਦਾ ਉਹ ਪ੍ਰੋਪਰ ਤਿਆਰ ਨਹੀਂ ਹੋਏ ਫਿਰ ਤਾਂ।
ਬਿਲਕੁਲ ਬਿਲਕੁਲ। ਦੇਖੋ ਇਹ ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ, ਤੁਹਾਨੂੰ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਖੁਸ਼ਬੂ ਲਗਾਈ ਹੋਈ ਜਾਂ ਅਤਰ ਲਗਾਇਆ ਹੋਇਆ, ਇਹ ਆਪਣੇ ਆਪ ਦੇ ਵਿੱਚ ਇੱਕ ਬ੍ਰਾਂਡ ਹੈ।
ਬ੍ਰਾਂਡ ਹੈ।
ਮਤਲਬ ਜਦੋਂ ਬੰਦੇ ਦੇ ਲੱਗਿਆ ਹੋਊਗਾ ਨਾ ਡੇਲੀ ਦਾ ਡੇਲੀ ਇੱਕੋ ਹੀ ਅਤਰ, ਦੂਸਰਾ ਬੰਦਾ ਜਿੱਥੇ ਲੰਘ ਗਿਆ, ਦੂਸਰਾ ਬੰਦਾ ਪੁੱਛਦਾ ਹੁੰਦਾ, ਯਾਰ ਇੱਥੇ ਫਲਾਂ ਬੰਦਾ ਆਇਆ ਸੀਗਾ, ਹੈਨਾ?
ਹਾਂ ਜੀ, ਖੁਸ਼ਬੂ ਛੱਡ ਕੇ ਜਾਂਦਾ।
ਕਿਉਂਕਿ ਖੁਸ਼ਬੂ ਛੱਡ ਕੇ ਜਾਂਦਾ ਉਹ। ਔਰ ਲੋਕਾਂ ਨੂੰ ਮੈਂ ਕਹਿੰਦਾ ਵੀ ਹੁੰਦਾ ਵੀ ਯਾਰ ਜੇ ਕਿਸੇ ਨੂੰ ਕੋਈ ਅੱਛੀ ਚੀਜ਼ ਗਿਫਟ ਕਰਨੀ ਹੈ ਤਾਂ ਤੁਸੀਂ ਅਤਰ ਕਰਿਆ ਕਰੋ। ਅਤਰ ਬਹੁਤ ਬਿਹਤਰੀਨ ਚੀਜ਼ ਹੈ। ਇਹ ਮਤਲਬ ਇਹ ਤੁਹਾਨੂੰ ਜਦੋਂ ਜਦੋਂ ਵੀ ਬੰਦਾ ਲਗਾਊਗਾ ਨਾ, ਤੁਹਾਨੂੰ ਜਦ ਹੀ ਯਾਦ ਕਰੂੰਗਾ ਫਲਾਂ ਬੰਦੇ ਨੇ ਮੈਨੂੰ ਗਿਫਟ ਕੀਤਾ ਸੀਗਾ ਇਹ।
ਜੀ ਸਰ, ਹੁਣ ਇਹ ਆਪ ਬਣਾਉਂਦੇ ਹੋ ਜਾਂ ਫਿਰ ਬਾਹਰੋਂ ਲਿਆਉਂਦੇ ਹੋ? ਕਿਸ ਤਰੀਕੇ ਨਾਲ ਤੁਹਾਡੇ ਕੋਲ ਆਉਂਦਾ ਹੈ?
ਨਹੀਂ ਜੀ, ਇਹ ਸਾਰਾ ਬਾਹਰਲਾ ਹੁੰਦਾ, ਆਪ ਕੁਛ ਨਹੀਂ, ਕੋਈ ਨਹੀਂ ਤਿਆਰ ਕਰਦਾ ਹੁੰਦਾ। ਅਸੀਂ ਤਾਂ ਸਿਰਫ ਆਹ ਦੇਖੋ ਵੱਡੀ ਬੋਟਲ ਹੁੰਦੀ ਹੈ, ਜਿਵੇਂ ਮੰਨ ਲਓ ਸਪੋਜ਼ ਕਰੋ ਇਹ ਵਾਲੀ ਬੋਟਲ ਆ ਗਈ ਸਾਡੇ ਪਾਸ, ਇਹ ਵਾਲੀ ਬੋਟਲ ਆ ਗਈ।
ਇਸ ਤਰੀਕੇ ਨਾਲ ਆਉਂਦਾ?
ਹਾਂ, ਲੀਟਰ ਦੀ ਪੈਕਿੰਗ ਆਉਂਦੀ ਹੈ। ਅਸੀਂ ਇਹਦੇ ਵਿੱਚੋਂ 3 ml, 6 ml, 12 ml, 25 ml, ਜਿੰਨਾ ਵੀ ਕਸਟਮਰ ਦੀ ਜ਼ਰੂਰਤ ਹੁੰਦੀ ਹੈ ਉਸ ਦੇ ਮੁਤਾਬਕ ਉਹਨੂੰ ਭਰ ਭਰ ਕੇ ਦੇ ਦਿੰਦੇ ਹਾਂ। ਇਸੇ ਤਰ੍ਹਾਂ ਜੇ ਕਈ ਵਾਰ ਨਾ ਕੋਈ ਕਸਟਮਰ ਕਹੇ ਯਾਰ ਮੇਰੇ ਕੋਲੇ ਨਾ ਇੰਨਾ ਟਾਈਮ ਨਹੀਂ ਹੁੰਦਾ ਵੀ ਮੈਂ ਇਦਾਂ ਲਗਾਵਾਂ, ਮੈਨੂੰ ਸਪਰੇਅ ਵਾਲਾ ਬਣਾ ਕੇ ਦੇ ਦਿਓ, ਬੇਟਾ ਸਪਰੇਅ ਵਾਲਾ ਦਿਓ। ਫਿਰ ਅਸੀਂ ਕੀ ਕਰਦੇ ਹਾਂ, ਇਦਾਂ ਨਾ ਇੱਕ ਪਰਫਿਊਮ ਤਿਆਰ ਕਰ ਲੈਂਦੇ ਹਾਂ, ਇਸੇ ਅੱਤਰ ਦਾ, ਇਸੇ ਊਦ ਦਾ ਪਰਫਿਊਮ ਤਿਆਰ ਕਰ ਲੈਂਦੇ ਹਾਂ। ਇਹਦੇ ਨਾਲ ਕੀ ਹੁੰਦਾ ਹੈ, ਜਦੋਂ ਨਾ ਮੰਨ ਲਓ ਜਿਹਦੇ ਕੋਲ ਟਾਈਮ ਘੱਟ ਹੈ, ਉਹ ਮੰਨ ਲਓ ਜਿਵੇਂ ਕਹਦੀਏ ਇਹਦੇ ਨਾਲ ਕੰਮ ਸਾਰ ਲੈਂਦਾ।
ਜੀ ਜੀ
ਪਰ ਇਹਦੀ ਲਾਸਟਿੰਗ ਜਿਹੜਾ ਆ ਲੱਗਿਆ ਹੋਇਆ ਤੇ ਇਹਦੀ ਲਾਸਟਿੰਗ ਦਾ ਅੱਧੋ ਅੱਧੀ ਦਾ ਫਰਕ ਪੈਂਦਾ। ਇਹ ਮੈਂ ਪਹਿਲਾਂ ਕਹਿਣਾ ਹੁੰਦਾ ਸਾਰਿਆਂ ਨੂੰ, ਲਾਸਟਿੰਗ ਦਾ ਅੱਧੋ ਅੱਧੀ ਦਾ ਫਰਕ ਪਊਗਾ, ਕਿਉਂਕਿ ਜਿਹੜੇ ਪਰਫਿਊਮ ਨੇ ਇਹਦੇ ਵਿੱਚ ਇਹ ਸਮਝੋ ਤੁਸੀਂ 60% ਜਿਹੜਾ ਆਇਲ ਪੈਂਦਾ ਨਾ ਸਪਰੇਅ ਮਾਰਨ ਵਾਸਤੇ, ਉਹ ਇਹਦੀ ਮੰਨ ਲਓ ਜਿਵੇਂ ਕਿ ਲਾਸਟਿੰਗ ਘਟਾ ਦਿੰਦਾ।
ਜੀ। ਸਰ, ਜਿਵੇਂ ਗੱਲ ਕਰੀਏ, ਕਈ ਨੁਕਸਾਨ ਵੀ ਹੁੰਦੇ ਨੇ, ਕਈ ਪਰਫਿਊਮ ਅਜਿਹੇ ਆ ਗਏ ਨੇ, ਸਾਈਡ ਇਫੈਕਟ ਵਾਲੇ ਵੀ ਆ ਗਏ ਨੇ, ਤਾਂ ਉਹ ਚੀਜ਼ ਬੈਸਟ ਹੈ ਕਿ ਇਹਨਾਂ ਚੀਜ਼ਾਂ ਵੱਲ ਆਉਣਾ ਲੋਕਾਂ ਦਾ ਬੈਸਟ ਹੈ?
ਨਹੀਂ ਬ੍ਰਦਰ, ਇਹ ਤਾਂ ਦੇਖੋ ਇਹ ਤਾਂ ਨੈਚੁਰਲ ਚੀਜ਼ਾਂ ਨੇ। ਇਹ ਮੰਨ ਲਓ ਜਿਵੇਂ ਕਹਿੰਦੇ ਇੱਕ ਕੁਦਰਤ ਦਾ ਆਪਾਂ ਨੂੰ ਦਿੱਤਾ ਹੋਇਆ ਤੋਹਫਾ ਹੈ, ਨੈਚੁਰਲ ਨੇ।
ਕੋਈ ਸਾਈਡ ਇਫੈਕਟ ਨਹੀਂ?
ਨਹੀਂ, ਕੋਈ ਸਾਈਡ ਇਫੈਕਟ ਨਹੀਂ। ਹਾਂ, ਕੋਈ ਵੀ ਚੀਜ਼ ਦੀ ਮਾਤਰਾ ਜਿਹੜੀ ਹੁੰਦੀ ਹੈ, ਜ਼ਿਆਦਾ ਮਾਤਰਾ ਉਹ ਮਾਇਨੇ ਰੱਖਦੀ ਹੈ। ਤੁਸੀਂ ਕੋਈ ਵੀ ਚੀਜ਼ ਹੈ ਸਿਹਤ ਵਾਸਤੇ ਖਾ ਰਹੇ ਹੋ ਜਾਂ ਕੋਈ ਵੀ ਚੀਜ਼ ਲਗਾ ਰਹੇ ਹੋ, ਜਦੋਂ ਜ਼ਿਆਦਾ ਲਗਾਓਗੇ ਤਾਂ ਨੁਕਸਾਨ ਦਊਗਾ ਹੀ ਦਊਗਾ, ਹੈਨਾ?
ਅਸੀਂ ਦੇਖਿਆ ਕਿ ਤੁਸੀਂ ਕੁਰਾਨ ਸ਼ਰੀਫ ਉੱਤੇ ਬੋਰਡ ਵੀ ਲਾਏ ਹੋਏ ਨੇ ਵੀ ਫ੍ਰੀ ਦਿੰਦੇ ਹੋ ਨਾਲ।
ਅਰੇ ਅਰੇ, ਉਹ ਮੈਂ ਤੁਹਾਨੂੰ ਦੱਸ, ਸਾਡਾ ਨਾ ਇੱਕ ਉਪਰਾਲਾ ਚੱਲਦਾ ਹੁੰਦਾ ਹੈ। ਇਹ ਹੈ ਵੀ ਅਸੀਂ ਜਿਹੜਾ ਵੀ ਸਾਡੇ ਕੋਲੇ ਕਸਟਮਰ ਆਇਆ, ਸਾਡਾ ਗੈਸਟ ਆਇਆ, ਸਾਡਾ ਭਰਾ ਆਇਆ, ਕੋਈ ਵੀ ਆਇਆ, ਕਿੱਥੋਂ ਵੀ ਆਇਆ, ਮੈਂ ਕਹਿੰਦਾ ਹੁੰਦਾ ਯਾਰ ਵੀ ਇਹ ਚੀਜ਼ਾਂ ਸਾਡੀ ਕਮਾਈ ਹੈ ਜਿਹੜੀ, ਇਹ ਤਾਂ ਉਰੀ ਰਹਿ ਜਾਣੀ ਹੈ ਨਾ। ਜਿਹੜੀ ਨਾਲ ਕਮਾਈ ਜਾਣੀ ਹੈ ਉਹ ਉਹ ਜਾਣੀ ਹੈ ਜਿਹੜੀ ਰੱਬ ਨੇ ਸਾਨੂੰ ਪੈਗਾਮ ਦਿੱਤਾ ਹੈ ਨਾ। ਉਹਦੇ ਵਾਸਤੇ ਅਸੀਂ ਕੁਰਾਨ ਸ਼ਰੀਫ ਦੀ ਸਾਰਿਆਂ ਨੂੰ ਕਹਿਣਾ ਹੁੰਦਾ ਵੀ ਇੱਕ ਲੋਕਾਂ ਦੇ ਵਿੱਚ ਨਾ ਵਹਿਮ ਹੈ ਜਿਹੜਾ ਕੁਰਾਨ ਹੈ ਵੀ ਮੁਸਲਮਾਨਾਂ ਦਾ ਹੀ ਹੈ ਇਕੱਲਾ। ਨਹੀਂ ਨਹੀਂ, ਇਹ ਪੂਰੀ ਇਨਸਾਨੀਅਤ ਵਾਸਤੇ ਭੇਜਿਆ ਗਿਆ। ਫਿਰ ਅਸੀਂ ਕਿਉਂ ਨਾ ਉਹਨੂੰ ਵੰਡੀਏ? ਅਸੀਂ ਉਹਨੂੰ ਫ੍ਰੀ ਇਸੇ ਕਰਕੇ ਵੰਡਦੇ ਹਾਂ ਵੀ ਇਹ ਜਿਹੜੀ ਕਿਤਾਬ ਹੈ ਲੋਕਾਂ ਤੱਕ ਪਹੁੰਚੇ, ਕਿਉਂਕਿ ਜਿਹੜੀ ਭਾਸ਼ਾ ਇਹਦੀ ਨਾ ਉਹ ਅਰਬੀ ਤੋਂ ਫਾਰਸੀ ਆਈ, ਫਾਰਸੀ ਤੋਂ ਉਰਦੂ ਆਈ, ਉਰਦੂ ਤੋਂ ਹੁਣ ਪੰਜਾਬੀ ਚ ਆ ਗਿਆ।
ਜੀ
ਮੇਰੇ ਉਸਤਾਦ ਮੁਹਤਰਮ ਨੇ ਜਿਨ੍ਹਾਂ ਨੇ ਇਹਨੂੰ ਟਰਾਂਸਲੇਟ ਕੀਤਾ, ਉਹਨਾਂ ਵਾਲਾ ਕੁਰਾਨ ਅਸੀਂ ਫ੍ਰੀ ਚ ਵੰਡਦੇ ਹੁੰਦੇ ਹਾਂ।
ਜੀ।
ਵੀ ਸਾਡੀ ਕੋਸ਼ਿਸ਼ ਹੁੰਦੀ ਹੈ ਲੋਕਾਂ ਤੱਕ ਰੱਬ ਦਾ ਪੈਗਾਮ ਪਹੁੰਚ ਜਾਵੇ ਨਾ।
ਇੱਥੇ ਤਾਂ ਮੈਂ ਦੇਖਿਆ ਹਰ ਧਰਮ ਦੇ ਲੋਕਾਂ ਨੂੰ ਤੁਸੀਂ ਵੰਡ ਰਹੇ ਹੋ, ਵੀ ਪਿਆਰ ਵੰਡ ਰਹੇ ਹੋ ਇੱਕ ਹਿਸਾਬ ਨਾਲ।
ਬਿਲਕੁਲ ਜੀ, ਬਿਲਕੁਲ। ਨਹੀਂ, ਉਹ ਜਿਹੜਾ ਨਾ ਦੇਖੋ, ਜਿਹੜੀ ਇਹ ਕਿਤਾਬ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ, ਮੈਂ ਮੁਸਲਿਮ ਆ, ਮੇਰੀ ਇਕੱਲੇ ਦੀ ਕਿਤਾਬ ਨਹੀਂ ਹੈਗੀ, ਪੂਰੀ ਇਨਸਾਨੀਅਤ ਦੀ ਹੈ, ਠੀਕ ਹੈ ਨਾ?
ਜੀ ਇਨਸਾਨੀਅਤ।
ਹੁਣ ਜੇ ਸਾਡੇ ਭਰਾਵਾਂ ਤੱਕ ਨਹੀਂ ਪਹੁੰਚੀ, ਸਾਡੇ ਦੂਸਰੇ ਭਰਾਵਾਂ ਤੱਕ ਨਹੀਂ ਪਹੁੰਚੀ, ਦੂਸਰੇ ਧਰਮ ਵਾਲੇ, ਤਾਂ ਸਾਡਾ ਫਰਜ਼ ਬਣਦਾ ਉਹਨਾਂ ਤੱਕ ਪਹੁੰਚਾਉਣ ਦਾ, ਹਨਾ? ਬਾਕੀ
ਸਰ, ਇੱਕ ਨਾ ਸਾਡੇ ਦਰਸ਼ਕਾਂ ਨੂੰ ਆਲਮੋਸਟ ਜਿੰਨੇ ਬੈਸਟ ਆਈਟਮਸ ਨੇ, ਉਹ ਇੱਕ ਵਾਰੀ ਕੈਮਰੇ ਨੂੰ ਦਿਖਾ ਦਿਓ, ਕਿਉਂਕਿ ਕਮੈਂਟਾਂ ਦੇ ਵਿੱਚ ਜ਼ਰੂਰ ਆਣਾ ਕਿ ਦੁਕਾਨ ਕਿੱਥੇ ਹੈ। ਉਹ ਵੀ ਤੁਹਾਡੇ ਕੋਲ ਜਾਣਾ ਕਿ ਦੁਕਾਨ ਵੀ ਦੱਸਿਓ ਤੇ ਬ੍ਰਾਂਡ ਵੀ ਸਰ ਇੱਕ ਵਾਰੀ ਦਿਖਾ ਦਿਓ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੁਕਾਨ ਦੱਸ ਦਿੰਦਾ। ਦੁਕਾਨ ਹੈਗੀ ਹੈ ਮਾਲੇਰਕੋਟਲਾ ਦੇ ਵਿੱਚ ਨਾ ਲਾਲ ਬਾਜ਼ਾਰ ਹੈ। ਲਾਲ ਬਾਜ਼ਾਰ ਦੇ ਵਿੱਚ ਮਿਊਨਿਸਪਲ ਕੌਂਸਲ, ਮਤਲਬ ਨਗਰ ਕੌਂਸਲ, ਨਗਰ ਕੌਂਸਲ ਦਾ ਜਿਹੜਾ ਮੇਨ ਗੇਟ ਹੈ, ਉਹਦੇ ਬਿਲਕੁਲ ਆਪੋਜ਼ਿਟ ਅਤਰਜ਼ ਅਲ ਹਰਮ, ਠੀਕ ਹੈ ਜੀ? ਇਹ ਆਪਣਾ ਹੋਏਗਾ। 7707880564 ਸਾਡਾ ਮੋਬਾਈਲ ਨੰਬਰ ਹੈ, ਇਹੀ ਸਾਡਾ WhatsApp number ਹੈ। ਤੁਸੀਂ ਮੰਨ ਲਓ ਪੂਰੀ ਦੁਨੀਆ 'ਚ ਕਿਤੇ ਵੀ ਬੈਠੇ ਮੰਗਵਾ ਸਕਦੇ ਹੋ। ਸਾਨੂੰ ਇੱਕ WhatsApp ਰਾਹੀਂ ਇੱਕ ਮੈਸੇਜ ਛੱਡੋ ਹਾਈ ਹੈਲੋ ਦਾ ਇਸੇ ਨੰਬਰ ਤੇ 7707880564 ਤੇ, ਅਸੀਂ ਤੁਹਾਨੂੰ ਨਾਲ ਦੀ ਨਾਲ ਆਪਣਾ ਜਿਹੜਾ ਵੀ ਹੈਗੇ ਵੈਰਾਈਟੀਆਂ ਭੇਜਾਂਗੇ। ਉਸ ਤੋਂ ਬਾਅਦ ਤੁਸੀਂ ਥੋੜਾ ਅਗਲਾ ਪ੍ਰੋਸੈਸ ਆਏਗਾ, ਉਹਦੇ ਮੁਤਾਬਕ ਚੱਲੋ।
ਸਰ, ਦੁਕਾਨ ਰੋਜ਼ ਖੁੱਲੀ ਹੁੰਦੀ ਹੈ, ਕੋਈ ਟਾਈਮ?
ਨਹੀਂ, ਸਾਡੀ ਦੁਕਾਨ ਦਾ ਟਾਈਮ ਹੈਗਾ ਸਵੇਰੇ 9 ਤੋਂ ਲੈ ਕੇ ਰਾਤ ਨੂੰ 11 ਵਜੇ ਤੱਕ। ਸੰਡੇ ਸਾਡੀ ਕਲੋਜ਼ ਨਹੀਂ ਹੁੰਦੀ, ਸਾਡਾ ਕੋਈ ਛੁੱਟੀ ਨਹੀਂ ਹੈਗੀ ਸਾਡੀ, ਕਿਉਂਕਿ ਅਸੀਂ ਮੰਨ ਲਓ ਸਾਨੂੰ ਇਹ ਹੁੰਦਾ ਵੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਕੰਮ ਕਰਨਾ।
ਜ਼ਿਆਦਾਤਰ ਹਾਂ।